ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਗੱਭਣ ਵਹਿੜਾਂ ਦਿਖਾਉਣੀਆਂ, ਰੇਟ ਵੀਡੀਓ ਦੇ ਵਿੱਚ ਹੋਊਗਾ, ਏਰੀਆ ਕਪੂਰਥਲਾ, ਤਿੰਨ ਵਹਿੜਾਂ ਗੱਭਣਾਂ। ਆਓਗੇ ਵੀਰ ਤੋਂ ਲਈਏ ਡਿਟੇਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਭਾਈ ਨਾਮ ਕਾਲਾ ਭਾਜੀ, ਜ਼ਿਲ੍ਹਾ ਕਪੂਰਥਲਾ, ਪਿੰਡ ਦਬੂਲੀਆਂ।
ਠੀਕ ਹੈ, ਪਿੰਡ ਬਧੂਲੀਆ?
ਦਬੂਲੀਆਂ, ਦਬੂਲੀਆਂ।
ਦਬੂਲੀਆਂ।
ਹਾਂਜੀ।
ਆਪਣਾ ਕਪੂਰਥਲਾ ਸ਼ਹਿਰ ਤੋਂ ਕਿੰਨੀ ਦੂਰ ਆ ਗਿਆ ਪਿੰਡ?
12-13 ਕਿਲੋਮੀਟਰ ਤੇ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
95928 39690।
95928 39690।
39690।
ਤੇ ਬਾਈ ਜਿਹੜੇ ਪਹਿਲੇ ਨੰਬਰ ਤੇ ਆਪਾਂ ਕਾਲੀ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ ਜੀ ਇਹ?
ਇਹ ਭਾਜੀ ਦੂਸਰਾ ਸੂਆ ਸੂ ਜੀ, ਗੱਭਣ ਆ।
ਦੂਜਾ ਸੂਆ ਸੂਗੀ, ਗੱਭਣਾ।
ਹਾਂਜੀ, 15 ਦਿਨਾਂ ਦੀ ਕੱਚੀ ਆ ਜੀ ਇਹ।
ਠੀਕ ਹੈ, ਕ੍ਰਾਸ ਅੰਗ ਦੇ ਵਿੱਚ ਆ ਗਈ ਹਨਾ?
ਹਾਂਜੀ, ਕ੍ਰਾਸ ਹੈ, ਕ੍ਰਾਸ ਜੀ।
ਠੀਕ ਹੈ, ਕਿੰਨਾ ਕੁ ਦੁੱਧ ਦਾ ਆਪਾਂ ਨੂੰ ਮਾਲਕ ਨੇ ਦੱਸਿਆ ਇਹਦਾ?
ਦੁੱਧ ਭਾਜੀ ਪਹਿਲੇ ਨੇ ਚਵਾਇਆ 15-16 ਲੀਟਰ।
ਠੀਕ ਹੈ, ਪਹਿਲਾਂ ਨੇ 15-16 ਲੀਟਰ ਦੁੱਧ ਦਿੱਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਅੰਦਾਜ਼ਾ ਲਾ ਸਕੇ ਵੀ ਐਤਕੀ ਚਾਹੇ 15-16 ਮੰਨ ਕੇ ਲੈ ਲੇ, ਪਰ ਬੈੜ ਉਹ ਦੁੱਧ ਵੱਧ ਪਾਉਣ ਵਾਲੀ ਆ।
ਹਾਂਜੀ ਹਾਂਜੀ, ਵੱਧ ਪਾਊਗੀ, 17-18 ਲੀਟਰ ਤੇ ਜਾਊਗੀ।
ਠੀਕ ਹੈ, ਨੈਟ ਜੇ ਦਿਨ ਕਹਿ ਕਰਦੀ ਹੈ ਹਜੇ?
15 ਦਿਨ ਲੈ ਜੂਗੀ ਜੀ।
15 ਦਿਨ ਸੂਣ ਚ ਬਾਕੀ।
ਹਾਂਜੀ, ਉੱਦਾਂ ਠੰਡੀ ਸੀਗਾ ਭਾਜੀ ਤਾਂ।
ਠੀਕ ਹੈ, ਥਣ ਵਗੈਰਾ ਆਪਾਂ ਖਿੱਚ ਕੇ ਲੈਂਦੇ, ਓਕੇ ਜਮਾ?
ਹਾਂਜੀ ਹਾਂਜੀ, ਆਪਣੀ ਤਸੱਲੀ ਹੈ ਥਣਾਂ ਦੀ ਸਾਰੀ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ, ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਕ੍ਰਾਸ ਅੰਗ ਦੇ ਵਿੱਚ ਆ ਗਈ, ਕਾਫੀ ਦੇ ਵਿੱਚ, ਜਰਸੀ ਟਾਈਪ ਦੇ ਵਿੱਚ। ਦੂਸਰਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ ਲਗਭਗ 18 ਤੋਂ ਮੰਨ ਕੇ ਚੱਲੇ 20 ਦਿਨ ਮੰਨ ਲਏ ਬੰਦਾ, ਹਨਾ ਵੀਰੇ?
ਹਾਂਜੀ ਹਾਂਜੀ ਭਾਜੀ।
ਠੀਕ ਹੈ, ਹਾਈਐਸਟ 20 ਦਿਨ ਦੁੱਧ ਮੰਨ ਲੈ ਜੂਗੀ। ਕੀਮਤ ਆਪਾਂ ਇਹਦੀ ਕੀ ਰੱਖੀ ਹੈ ਜੀ?
ਹਾਂਜੀ, ਲੈ ਭਾਜੀ 55,000 ਰੁਪਏ।
ਗੁੰਜਾਇਸ਼ ਹੋਈ ਮੌਕੇ ਤੇ?
ਹਾਂਜੀ, ਕਰ ਲਾਂਗੇ।
ਸੋ 55,000 ਰੁਪਏ ਰੇਟ ਆ, ਬਾਕੀ ਮੌਕੇ ਤੇ ਗੁੰਜਾਇਸ਼ ਇਹਦੇ ਵਿੱਚ ਹੋ ਜੂ। ਬਹਿਰ ਲਾਹੇ ਪਈ ਵੀ ਆ, 20 ਦਿਨ ਬਾਕੀ ਆ, ਇੱਕ ਦੋ ਨੂੰ ਉੱਪਰ ਥੱਲੇ ਵੀ ਹੋ ਸਕਦੇ ਹੈਗੇ। ਸੋ ਚੰਗੀ ਰਾਜੀ ਸਮੀ ਬਣੀ, ਕੀਮਤ 55,000 ਰੁਪਏ। ਸੋ ਥਣ ਹਵਾਨਾ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਸੋ ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ, ਸੋਹਣੇ ਸਾਫ ਸੁਥਰੇ, ਬਾਕੀ ਗੱਲ ਸੀਲ ਠੰਡੀ ਆ, ਹਨਾ?
ਠੰਡੀ। ਹਾਂਜੀ, ਬਹੁਤ ਸਹੀ ਠੰਡੀ।
ਅੱਗੇ ਬਾਈ ਜੀ 2 ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਰੀ ਆ?
ਇਹ ਤੀਸਰਾ ਸੂਆ ਸੂਣਾ ਜੀ ਹੁਣ।
ਠੀਕ ਹੈ, ਤੀਸਰਾ ਸੂਆ, ਕਿਹ ਇੱਕ ਦਿਨ ਬਾਕੀ ਆ ਇਹਦੇ?
ਇਹਦਾ ਜੀ 10 ਦਿਨ ਤਰੀਕ ਚ ਪਏ ਜੀ।
ਠੀਕ ਹੈ, 10 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਠੀਕ ਹੈ, ਇਹ ਤੋਂ ਆਪਾਂ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਕੁ ਦੇ ਦੂਗੀ?
ਇਹਨੇ ਜੀ 27-28 ਲੀਟਰ ਦੂਜੇ ਸੂਏ ਚ ਆਇਆ ਜੀ ਦੁੱਧ।
ਠੀਕ ਹੈ, ਦੂਜੇ ਸੂਏ ਕਹਿੰਦਾ ਆਪਾਂ 25 ਤੋਂ ਪਾਰ ਵਾਲੀ ਚੱਲੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਚਾਹੇ ਵੀਰ ਗਰਮੀ ਹੁੰਦੇ ਮੂਹਰੇ 25 ਮੰਨ ਕੇ ਲੈ ਲੇ।
25 ਮੰਨ ਕੇ, ਹਾਂਜੀ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਇਹਦਾ ਭਾਜੀ 75,000 ਰੁਪਏ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਕਰ ਲਾਂਗੇ ਛੋਟ।
ਨੈਟ ਜੇ ਕਹਿ ਦਿਨ ਲੈ ਜੂਗੀ ਇਹ?
ਇਹਦੇ 10 ਦਿਨ ਪਏ ਜੀ।
ਸੋ ਵੀਰੋ ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ ਆਪਾਂ, ਤੀਸਰਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਲਗਭਗ ਇਹਦੇ 8-10 ਦਿਨ ਬਾਕੀ ਹੈਗੇ ਤੇ ਕੱਦ ਕਾਠ ਵਜਨ ਵਜੂਦ ਬਹੁਤ ਹੈ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਕੀਮਤ ਇਹਦੀ ਕਰੀਏ ਆਪਾਂ 75,000 ਰੁਪਈਆ। ਸੋ 75,000 ਰੁਪਈਆ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਵੱਡੀ ਵੁੱਡੀ ਬਹੁਤ ਆ, ਛੋਟੀ ਨਹੀਂ ਕਿਸੇ ਪਾਸਿਓਂ। ਸੋ ਫੇਸ ਕੁਆਲਿਟੀ ਵਗੈਰਾ ਤੇ ਸੂਆ ਤੀਸਰਾ ਸੂਰੀ ਆ, ਵਜਨ ਵਜੂਦ ਬਹੁਤ ਆ, 25 ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਤੀਸਰਾ ਸੂਆ ਸੂਣ ਨੂੰ 10 ਦਿਨ ਬਾਕੀ, ਰੇਟ 75,000 ਰੁਪਈਆ। ਤੇ ਜਿਹੜੀ ਤੀਜੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆਪਣੀ ਸਾਹੀਵਾਲਾਂ ਚ ਆ ਗਈ, ਹਨਾ?
ਇਹ ਸਹੀ ਹੈ ਭਾਜੀ, ਤੀਜੇ ਸੂਏ ਸੂਣਾ ਜੀ ਇਹਨੇ ਵੀ।
ਤੀਜੇ ਸੂਏ ਕਿਆ ਦਿਨ ਦੀ ਕੱਚੀ ਹੈ?
ਇਹ ਭਾਜੀ ਇਹ ਵੀ 10-15 ਦਿਨ ਦੀ ਕੱਚੀ ਹੈ ਜੀ।
ਲਗਭਗ ਮੰਨ ਕੇ ਚੱਲੇ 20 ਦੇ ਆਸ-ਪਾਸ ਲੈਣ ਵਾਲੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੋਂ ਆਪਾਂ ਦੁੱਧ ਦਾ ਅੰਦਾਜ਼ਾ ਕਿੰਨਾ ਕੁ ਲਾ ਸਕਦੇ ਹਾਂ?
ਦੁੱਧ ਭਾਜੀ ਇਹਨੇ ਵੀ 16-17 ਕਿਲੋ ਚਵਾਇਆ ਜੀ।
16-17 ਕਿਲੋ।
ਹਾਂਜੀ।
ਤੇ ਇਹਦਾ ਰੇਟ ਜੇ ਆਪਾਂ ਕੀ ਰੱਖਿਆ?
ਇਹਦਾ ਵੀ 55,000 ਰੁਪਈਆ ਭਾਜੀ।
ਠੀਕ ਹੈ, ਗੁੰਜਾਇਸ਼ ਹੋ ਜੂਗੀ?
ਹਾਂਜੀ, ਕਰ ਲਾਂਗੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਤੀਜਾ ਸੂਆ ਵੈੜ ਸੂਰੀ ਹੈ। ਕੀਮਤ ਇਹਦੀ ਕੀਤੀ ਵੀਰ ਨੇ 55,000, ਲਗਭਗ ਮੰਨ ਕੇ ਚੱਲੇ ਵੀ ਅੰਦਾਜ਼ਾ 20 ਦਿਨ ਦੇ ਆਸ-ਪਾਸ ਵਾਲੀ ਕੱਚੀ ਹੈਗੀ ਆ।
ਦੋ ਚਾਰ ਦਿਨ ਉੱਪਰ ਥੱਲੇ ਲਾ ਕੇ 20 ਦਿਨ ਮੰਨ ਕੇ ਲਵੇ ਜਿਹੜਾ ਵੀ ਲਊਗਾ। ਤੇ ਸੂਆ ਤੀਸਰਾ ਸੂਰੀ ਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕੱਲੀ ਕੱਚੀ ਕੱਚੀ ਆ। ਤਿੰਨ ਨਗ ਆਪਾਂ ਵਹਿੜਾਂ ਦੇ ਦਿਖਾਤੇ, ਤਿੰਨੇ ਦਾ ਤਿੰਨੇ ਗੱਭਣਾ। ਰੇਟ ਵੀਡੀਓ ਦੇ ਵਿੱਚ ਆ। ਏਰੀਆ ਪੈ ਗਿਆ ਕਪੂਰਥਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।